ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੀ ਵੀਡੀਓ ਦੇ ਵਿੱਚ ਦੁਪੱਟੇ ਦਿਖਾਵਾਂਗੇ, ਬਹੁਤ ਹੀ ਪਿਆਰੇ ਸਟਾਈਲਿਸ਼ ਦੁਪੱਟੇ ਹੋਣਗੇ, ਜਿਸ ਤਰ੍ਹਾਂ ਕਿ ਬਾਂਧਨੀ ਸਟਾਈਲ ਵਾਲੇ ਦੁਪੱਟੇ ਨੇ। ਸਭ ਤੋਂ ਪਹਿਲਾ ਦੁਪੱਟਾ ਆ ਯੈਲੋ ਤੇ ਰੈੱਡ ਕਲਰ ਦੇ ਕੰਬੀਨੇਸ਼ਨ ਦਾ। ਤੁਸੀਂ ਪੂਰੀ ਲੁੱਕ ਚੈੱਕ ਕਰੋ ਦੁਪੱਟੇ ਦੀ, ਸਾਰਾ ਹੀ ਬਾਂਧਨੀ ਸਟਾਈਲ ਦਾ ਹੁੰਦਾ ਆ। ਬਹੁਤ ਹੀ ਹਾਰਡ ਵਰਕ ਦੇ ਨਾਲ ਇਹ ਵਾਲੇ ਦੁਪੱਟੇ ਬਣਦੇ ਨੇ। ਸਾਰੇ ਕਲਰਫੁੱਲ ਜਿਹੜੇ ਆ ਖੁਦ ਡਾਈ ਕੀਤੇ ਨੇ ਦੁਪੱਟੇ, ਤੁਸੀਂ ਚੈੱਕ ਕਰਦੇ ਜਾਓ। ਇਹ ਇਵੇਂ ਜਿਹੜੀ ਇਸ ਦੀ ਜਿਹੜੀ ਖੋਲ੍ਹਣ ਤੋਂ ਹੀ ਪਤਾ ਚੱਲ ਜਾਂਦਾ ਹੈ ਕਿ ਇਹ ਜਿਹੜੇ ਆ tie and dye bandhani style ਵਾਲੇ ਦੁਪੱਟੇ ਹੋਣਗੇ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਆਉਣਗੇ, ਕਲਰਫੁੱਲ ਦੁਪੱਟੇ ਆਉਣਗੇ ਤੇ ਇੱਕਦਮ ਪੂਰੇ ਤੁਹਾਨੂੰ ਕਾਟਨ ਦੇ ਵਿੱਚ ਮਿਲਣਗੇ, ਠੀਕ ਹੈ ਜੀ। Pure ਕਾਟਨ ਦੇ ਦੁਪੱਟੇ ਹੋਣਗੇ ਤੇ ਬਾਂਧਨੀ ਸਟਾਈਲ ਹੋਏਗਾ ਇਹਨਾਂ ਦਾ। ਜਿਸ ਤਰ੍ਹਾਂ ਕਿ ਅਗਲਾ ਦੁਪੱਟਾ ਹੈ, ਇਸ ਦੇ ਵਿੱਚ green dark colour, red colour ਤੇ ਯੈਲੋ ਕਲਰ ਦਾ ਬੇਸ ਆ। ਕਲਰ ਬਹੁਤ ਹੀ ਪਿਆਰਾ, ਠੀਕ ਹੈ ਜੀ। ਇਵੇਂ ਦੇ ਲਾਈਟ ਡਾਰਕ ਸਾਰੇ ਹੀ ਕਲਰ ਆਉਣਗੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਤੇ ਕੋਈ ਵੀ ਦੁਪੱਟਾ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ 7814352822, ਠੀਕ ਹੈ ਜੀ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ। ਅਗਲਾ ਆਏਗਾ ਰੈੱਡ ਤੇ ਮਸਟਰਡ ਕਲਰ ਦਾ ਕੰਬੀਨੇਸ਼ਨ, ਬਹੁਤ ਸੋਹਣਾ ਕਲਰ ਹੈ ਇਹ ਵੀ, ਠੀਕ ਹੈ ਜੀ। ਲਾਈਟ ਡਾਰਕ ਕਲਰ ਜ਼ਿਆਦਾ ਆਉਣਗੇ ਇਸ ਦੇ ਵਿੱਚ। ਤੇ ਦੁਪੱਟੇ ਦੇ ਨਾਲ ਤੁਸੀਂ ਜਿਹੜਾ ਸਾਡੀ ਵੀਡੀਓਜ਼ ਦੇ ਵਿੱਚੋਂ ਸੂਟ ਵੀ ਕੋਈ ਕੋਈ ਵੀ ਚੂਜ਼ ਕਰ ਸਕਦੇ ਹੋ। ਕਾਫੀ ਪ੍ਰਿੰਟਡ ਸੂਟ ਆਏ ਸੀਗੇ, ਕੈਮਰਿਕ ਕਾਟਨ ਦੇ, Pure ਕਾਟਨ ਦੇ ਤੇ ਰਿਓਨ ਕਾਟਨ ਦੇ ਸੂਟ ਜਿਹੜੇ ਉਹ ਵੀ ਸਾਡੀ ਕਾਫੀ ਵੀਡੀਓਜ਼ ਆਈਆਂ ਨੇ। ਤੁਸੀਂ ਉਹਨਾਂ ਦੇ ਵਿੱਚੋਂ ਜਿਹੜਾ ਵਾ ਕੋਈ ਵੀ ਸੂਟ ਵੀ ਪਸੰਦ ਕਰ ਸਕਦੇ ਹੋ, ਉਹਨਾਂ ਨਾਲ ਮੈਚਿੰਗ ਕਰਕੇ ਦੁਪੱਟੇ ਵੀ ਪਸੰਦ ਕਰ ਸਕਦੇ ਹੋ ਜਾਂ ਇਕੱਲੇ ਦੁਪੱਟੇ ਵੀ ਲੈ ਸਕਦੇ ਹੋ, ਠੀਕ ਹੈ ਜੀ। ਦੇਖੋ ਤੁਸੀਂ ਟਾਈ ਐਂਡ ਡਾਈ ਵੇਖੋ ਦੁਪੱਟੇ ਦੀ, ਬਹੁਤ ਹੀ ਪਿਆਰਾ ਦੁਪੱਟਾ, mustard colour with red combination, ਪੱਲੇ ਬਹੁਤ ਸੋਹਣੇ ਬਣੇ ਆ ਤੇ ਵਾਈਟ ਕਲਰ ਦੀ ਜਿਹੜੀ ਆ ਵਿੱਚ ਬਾਂਧਨੀ ਸਟਾਈਲ ਬਣਿਆ ਵਾਈਟ ਕਲਰ ਦਾ, ਬਹੁਤ ਸੋਹਣਾ ਕਲਰ ਆ। ਅਗਲਾ ਕਲਰ ਆਏਗਾ ਗ੍ਰੀਨ ਸ਼ੇਡ ਦੇ ਵਿੱਚ, ਠੀਕ ਹੈ ਜੀ। ਗ੍ਰੀਨ ਦੇ ਨਾਲ ਆਏਗਾ ਯੈਲੋ ਕਲਰ, ਔਰੇਂਜ ਸ਼ੇਡ, ਠੀਕ ਹੈ। ਇਹ ਸਾਰੇ ਦੁਪੱਟੇ ਜਿਹੜੇ ਉਹ ਖੋਲ੍ਹਣੇ ਜਿਹੜੇ ਪੋਸੀਬਲ ਨਹੀਂ ਆ, ਇਹ ਤੁਸੀਂ ਵੀਡੀਓ ਇਸ ਤਰ੍ਹਾਂ ਹੀ ਸਾਰਾ ਜਿਹੜਾ ਵਾ ਉਹ ਪ੍ਰਿੰਟ ਆਏਗਾ, ਤੁਹਾਨੂੰ ਦਿਖਾ ਦਿੱਤਾ ਆ। ਤੇ ਅਗਲਾ ਆ ਗਿਆ ਬਾਵਾ ਦੇ ਨਾਲ ਮੈਰੂਨ ਕਲਰ, ਠੀਕ ਹੈ ਜੀ। ਤੁਸੀਂ ਲੁੱਕ ਚੈੱਕ ਕਰਦੇ ਜਾਓ। ਮਜੰਟਾ ਦੇ ਨਾਲ ਥੋੜਾ ਜਿਹਾ ਡਾਰਕ ਗ੍ਰੀਨ ਕਲਰ, ਕਲਰ ਬਹੁਤ ਸੋਹਣੇ ਆਉਣਗੇ। ਜਿਹੜੇ ਮੈਚਿੰਗ ਕਲਰ ਆ ਨਾ, ਉਹ ਇੱਕ ਤੋਂ ਇੱਕ ਵੱਧ ਸੋਹਣੇ ਆ, ਠੀਕ ਹੈ ਜੀ। ਤੁਸੀਂ ਇੱਕ ਦੁਪੱਟਾ ਜਿਹੜਾ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਉਸ ਦੇ ਨਾਲ ਰਿਲੇਟਡ ਇੱਕ ਤੋਂ ਵੱਧ ਦੁਪੱਟੇ ਵੀ ਲੈ ਸਕਦੇ ਹੋ। ਅਗਲੇ ਵੀ ਬਾਂਧਨੀ ਸਟਾਈਲ ਦੇ ਵਿੱਚ ਹੋਣਗੇ। ਇਹ ਥੋੜਾ ਜਿਹਾ ਡਿਫਰੈਂਟ ਜਿਹੜਾ ਉਹ ਡਿਜ਼ਾਈਨ ਆ ਜਾਏਗਾ। ਇਹ ਮੈਰੂਨ ਦੇ ਉੱਪਰ ਥੋੜਾ ਜਿਹਾ ਮਸਟਰਡ ਤੇ ਵਾਈਟ ਕਲਰ ਦਾ ਜਿਹੜਾ ਉਹ ਸਟਾਈਲ ਆ ਡਿਜ਼ਾਈਨ ਹੋਇਆ ਆ, ਬਹੁਤ ਸੋਹਣਾ ਇਹ ਵੀ ਕਲਰ ਆ। ਇਸ ਦੇ ਵਿੱਚ ਇਹ ਡਿਜ਼ਾਈਨਿੰਗ ਵਿੱਚ ਵੀ ਤੁਹਾਨੂੰ ਕਾਫੀ ਕਲਰਸ ਆਪਸ਼ਨ ਮਿਲ ਜਾਣਗੀਆਂ। ਜਿਵੇਂ ਪਹਿਲਾਂ ਤੁਹਾਨੂੰ ਦਿਖਾਈਆਂ ਸੀਗੀਆਂ ਬਾਂਧਨੀ ਸਟਾਈਲ ਦੇ ਵਿੱਚ, ਉਹ 'ਚ ਵੀ ਕਾਫੀ ਕਲਰ ਆਪਸ਼ਨ ਆ ਤੇ ਇਹ ਵਾਲੇ ਜਿਹੜੇ ਦੁਪੱਟੇ ਆ ਇਹਨਾਂ ਦੇ ਵਿੱਚ ਵੀ ਕਾਫੀ ਕਲਰ ਆਪਸ਼ਨ ਮਿਲ ਜਾਣਗੀਆਂ, ਠੀਕ ਹੈ ਜੀ। ਇਸ ਤਰ੍ਹਾਂ ਜਿਸ ਤਰ੍ਹਾਂ ਨੇਵੀ ਬਲੂ ਦੇ ਉੱਪਰ ਮਹਿਰੂਨ ਕਲਰ ਦੀ ਜਿਹੜੀ ਆ ਉਹ ਹੋਈ ਆ ਪ੍ਰਿੰਟਿੰਗ, ਬਹੁਤ ਹੀ ਸੋਹਣਾ, ਸਾਰਾ ਹੀ ਟਾਈ ਐਂਡ ਡਾਈ ਆਏਗਾ, ਬਾਂਧਨੀ ਸਟਾਈਲ ਹੋਏਗਾ, ਠੀਕ ਹੈ। ਚੈੱਕ ਕਰਦੇ ਜਾਓ ਤੁਸੀਂ, ਕਲਰ ਵਾਈਜ਼ ਵੀ ਬਹੁਤ ਹੀ ਪਿਆਰੇ ਆ ਤੇ ਡਿਜ਼ਾਈਨਿੰਗ ਇੱਕ ਤੋਂ ਇੱਕ ਵੱਧ ਸੋਹਣੀ ਆ। ਇਸ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਕਾਫੀ ਮਿਲ ਜੇਗੀ। ਨੇਵੀ ਬਲੂ ਦੇ ਉੱਪਰ ਮੈਰੂਨ ਕਲਰ ਤੇ ਨਾਲ ਵਾਈਟ ਕਲਰ ਦੀ ਜਿਹੜੀ ਆ ਉਹ ਹੋਈ ਆ ਕਲਰਿੰਗ। ਠੀਕ ਹੈ ਜੀ, ਅਗਲਾ ਫੇਰ ਸੇਮ ਹੀ ਆ ਗਿਆ ਹੈ ਜਿਵੇਂ ਦੇ ਤੁਹਾਨੂੰ ਪਹਿਲੇ ਦਿਖਾਏ ਸੀ। ਇਹ ਥੋੜਾ ਰੈੱਡ ਟਮਾਟਰੀ ਸ਼ੇਡ ਦੇ ਨਾਲ ਮਸਟਰਡ ਟੋਨ ਹੋਏਗੀ। ਠੀਕ ਹੈ ਜੀ, ਚੈੱਕ ਕਰਦੇ ਜਾਓ ਤੁਸੀਂ ਤੇ ਜਿਹੜਾ ਵੀ ਤੁਹਾਨੂੰ ਇਹਨਾਂ ਦੇ ਵਿੱਚ ਕਲਰ ਤੇ ਦੁਪੱਟਾ ਪਸੰਦ ਆਉਂਦਾ ਹੈ, ਤੁਸੀਂ ਸਾਡੇ ਨੰਬਰ ਤੇ ਪਿਕ ਸੈਂਡ ਕਰਨੀ ਹੈ, that is 7814352822। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ। ਠੀਕ ਹੈ, ਸਿਰਫ 100 ਰੁਪੀਸ ਦਾ ਇਹ ਤੁਹਾਨੂੰ ਦੁਪੱਟਾ ਮਿਲੇਗਾ। ਆਮ ਜਦੋਂ ਅਸੀਂ ਸ਼ਾਪ ਤੇ ਜਾਂਦੇ ਆ ਤੇ ਇਹ 120 ਤੋਂ ਲੈ ਕੇ ਤੇ 150 ਤੱਕ ਦੁਪੱਟੇ ਆਉਂਦੇ ਆ। ਠੀਕ ਹੈ, ਮਤਲਬ 120 ਤੋਂ ਉੱਪਰ ਹੀ ਦੁਪੱਟੇ ਮਿਲਣਗੇ ਤੁਹਾਨੂੰ, ਪਰ ਇਸ ਵੀਡੀਓ ਦੇ ਵਿੱਚ ਜਿਹੜਾ ਆ ਉਹ ਤੁਹਾਨੂੰ ਮਿਲੇਗਾ ਸਿਰਫ 100 ਦਾ ਦੁਪੱਟਾ। ਠੀਕ ਹੈ, 100 ਦਾ ਤੁਹਾਨੂੰ ਦੁਪੱਟਾ ਮਿਲੇਗਾ। ਸ਼ਿਪਿੰਗ ਦਾ ਚਾਰਜਿਸ ਤੁਹਾਨੂੰ ਅਲੱਗ ਤੋਂ ਲੱਗੇਗਾ। ਠੀਕ ਹੈ ਜੀ, ਸ਼ਿਪਿੰਗ ਦਾ ਚਾਰਜ ਅਲੱਗ ਤੋਂ ਹੋਏਗਾ। ਕਲਰ ਆਪਸ਼ਨ ਕਾਫੀ ਆ ਜਾਏਗੀ। ਠੀਕ ਹੈ ਜੀ, ਕੋਈ ਵੀ ਤੁਸੀਂ ਦੁਪੱਟਾ, ਕੋਈ ਵੀ ਕਲਰ ਜਿਹੜਾ ਉਹ ਪਸੰਦ ਕਰਕੇ ਜਿਹੜਾ ਉਹ ਤੁਸੀਂ ਲੈ ਸਕਦੇ ਹੋ। ਕਲਰ ਦੇਖੀ ਜਾਓ, ਮਜੰਟਾ ਦੇ ਨਾਲ ਜਿਸ ਤਰ੍ਹਾਂ ਮਸਟਰਡ ਕਲਰ ਆ ਗਿਆ, ਰੈੱਡ ਦੇ ਨਾਲ ਮਸਟਰਡ ਕਲਰ ਆ ਗਿਆ, ਗ੍ਰੀਨ ਟੋਨ ਦੇ ਨਾਲ ਮਸਟਰਡ ਕਲਰ ਆ ਗਿਆ, ਰੈੱਡ ਕਲਰ ਆ ਗਿਆ। ਅਗਲਾ ਆਏਗਾ peach colour, pink peach colour ਦੇ ਨਾਲ ਵਾਇਲਟ ਸ਼ੇਡ। ਬਹੁਤ ਸੋਹਣੇ ਕੰਬੀਨੇਸ਼ਨ ਆ, ਕਲਰ ਵਾਈਜ਼ ਵੀ ਇੱਕਦਮ ਵਧੀਆ ਕੰਬੀਨੇਸ਼ਨ ਆਉਣਗੇ ਤੇ ਡਿਜ਼ਾਈਨ ਵਾਈਜ਼ ਵੀ ਜਿਹੜੇ ਆ ਇੱਕਦਮ ਵਧੀਆ ਜਿਹੜੇ ਉਹ ਡਿਜ਼ਾਈਨ ਆਉਣਗੇ। ਰਾਇਲ ਬਲੂ ਕਲਰ ਆ ਗਿਆ ਆ, ਪਰਪਲ ਡਾਰਕ ਕਲਰ ਆ ਗਿਆ। ਠੀਕ ਹੈ, ਤੁਸੀਂ ਦੇਖ ਲਓ ਕਾਫੀ ਵੈਰਾਈਟੀ ਦੇ ਵਿੱਚ ਕਾਫੀ ਸਾਡੀਆਂ ਦੁਪੱਟੇ ਦੀਆਂ ਵੀਡੀਓਜ਼ ਪਹਿਲੇ ਵੀ ਆਉਂਦੀਆਂ ਰਹੀਆਂ ਨੇ ਤੇ ਹੁਣ ਅੱਗੇ ਵੀ ਜਿਹੜੀਆਂ ਆਉਂਦੀਆਂ ਰਹਿਣਗੀਆਂ। ਤੁਸੀਂ ਕੋਈ ਵੀ ਜਿਹੜਾ ਬਸ ਕਲਰ ਪਸੰਦ ਕਰ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ 7814352822। ਠੀਕ ਹੈ, ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ। ਠੀਕ ਹੈ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੁਹਾਨੂੰ ਸਾਡੀ ਜਿਹੜੀ ਕਲੈਕਸ਼ਨ ਆ ਕਿਵੇਂ ਦੀ ਲੱਗਦੀ ਆ ਤੇ ਉਹ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਇਸ ਦੇ ਵਿੱਚ ਅੱਗੇ ਆ ਗਿਆ ਹੈ ਥੋੜਾ ਬਾਵਾ ਸ਼ੇਡ ਦੇ ਨਾਲ ਰੈੱਡ ਮੈਰੂਨ ਕਲਰ। ਠੀਕ ਹੈ ਜੀ, ਤੁਸੀਂ ਕੰਬੀਨੇਸ਼ਨ ਦੇਖੋ, ਇੱਕ ਤੋਂ ਇੱਕ ਵੱਧ ਸੋਹਣੇ ਆ ਤੇ ਡਿਜ਼ਾਈਨਿੰਗ ਵੀ ਬਹੁਤ ਹੀ ਵਧੀਆ। ਠੀਕ ਹੈ ਜੀ, ਇਹਨਾਂ ਦੇ ਨਾਲ ਤੁਸੀਂ ਜਿਹੜੇ ਉਹ ਸੂਟ ਵੀ ਸਾਡੇ ਤੋਂ ਜਿਹੜੇ ਉਹ ਸੂਟਾਂ ਵਾਲੀਆਂ ਵੀ ਕਾਫੀ ਵੀਡੀਓਜ਼ ਆਈਆਂ ਨੇ, ਪ੍ਰਿੰਟਡ ਸੂਟਸ ਵੀ ਜਿਹੜੇ ਆ ਉਹ ਤੁਸੀਂ ਸਿਲੈਕਟ ਕਰਕੇ ਦੁਪੱਟੇ ਉਹਨਾਂ ਨਾਲ ਵੀ ਜਿਹੜੇ ਉਹ ਮੈਚ ਕਰ ਸਕਦੇ ਹੋ। ਐਜ਼ it is ਜਿਹੜੇ ਉਹ ਤੁਸੀਂ ਕੱਲੇ ਦੁਪੱਟੇ ਵੀ ਲੈ ਸਕਦੇ ਹੋ। ਇੱਕ ਤੋਂ ਵੱਧ ਜਿਹੜੀ ਹੈ ਤੁਹਾਨੂੰ ਆਪਸ਼ਨ ਵੀ ਮਿਲ ਜਾਏਗੀ ਇੱਕ ਕਲਰ ਕਲਰ ਦੇ ਵਿੱਚ। ਠੀਕ ਹੈ ਜੀ, ਚੈੱਕ ਕਰਦੇ ਜਾਓ ਫਿਰ ਤੋਂ, ਸਾਰੇ ਹੀ ਦੁਪੱਟੇ ਜਿਹੜੇ ਆ ਉਹ ਬਹੁਤ ਹੀ ਪਿਆਰੇ ਆ। ਕਲਰ ਆਪਸ਼ਨ ਜਿਹੜੀ ਆ ਤੁਹਾਨੂੰ ਕਾਫੀ ਮਿਲ ਗਈ ਹੈ। ਮੇਰੇ ਖਿਆਲ 'ਚ ਕੋਈ ਵੀ ਇਵੇਂ ਦਾ ਕਲਰ ਨਹੀਂ ਹੋਏਗਾ ਕਿ ਜਿਹੜਾ ਇਸ ਵੀਡੀਓ ਦੇ ਵਿੱਚ ਨਾ ਹੋਵੇ। ਠੀਕ ਹੈ ਜੀ, ਡਾਰਕ ਕਲਰ ਵੀ ਆਉਣਗੇ, ਲਾਈਟ ਸ਼ੇਡਸ ਵੀ ਆਉਣਗੀਆਂ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਜਿਹੜਾ ਉਹ ਪਸੰਦ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਆ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਤੇ ਇੱਕ ਸਾਡੀ ਲਾਈਵ ਜਿਹੜੀ ਉਹ ਹਰ ਰੋਜ਼ ਰਾਤ ਨੂੰ 9 ਵਜੇ ਆਉਂਦੀ ਆ, ਤੁਸੀਂ ਲਾਈਵ ਨੂੰ ਵੀ ਜੁਆਇਨ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।